ਕੇਸ ਪ੍ਰਚਾਰ ਸੰਭਾਲ ਸੰਸਥਾ ਵੱਲੋਂ ਹੀ ਅਤੇ ਸ਼ੀ ਖਾਲਸਾ ਸ਼ਾਂਘਾ ਦੇ ਚੋਣ ਮੁਕਾਬਲੇ ਵਿਰਸਾ ਵਿਹਾਰ ਵਿਖੇ ਕਰਵਾਏ ਗਏ। ਰਾਜਿੰਦਰ ਸਿੰਘ ਮਰਵਾਹਾ ਅਤੇ ਹਰਪਾਲ ਸਿੰਘ ਆਹਲੂਵਾਲੀਆ ਨੇ ਸਾਂਝੇ ਤੌਰ ਤੇ ਦੱਸਿਆ ਕਿ ਇਹਨਾਂ ਮੁਕਾਬਲੇ ਵਿੱਚ 40 ਗੁਰਸਿੱਖ ਬੱਚੇ ਬੱਚੀਆਂ ਨੇ ਭਾਗ ਲਿਆ, ਜਿਨ੍ਹਾਂ ਵਿੱਚੋਂ ਹੀ ਖਾਲਸਾ 2024-25 ਦਮਨ ਸਿੰਘ ਢੀਂਗਰਾ ਅਤੇ ਸ਼ੀ ਖਾਲਸਾ 2024-25 ਜਪਨੀਤ ਕੌਰ ਚੁਣੇ ਗਏ। ਇਸ ਮੌਕੇ ਚੇਅਰਮੈਨ ਐਸਜੇਐਸ ਪਾਲ, ਟਰਸਟੀ ਜਜਵੀਰ ਸਿੰਘ ਆਹਲੂਵਾਲੀਆ, ਪ੍ਰਧਾਨ ਸਰਬਜੀਤ ਸਿੰਘ ਗੁਮਟਾਲਾ, ਸੈਕਟਰੀ ਡਾਕਟਰ ਤਜਿੰਦਰਪਾਲ ਸਿੰਘ ਵੀ ਮੌਜੂਦ ਸਨ।
ਕਿਉਂਕਿ ਇਸ ਮੁਕਾਬਲੇ ਵਿੱਚ ਅਸੀਂ ਸਿੱਖ ਬੱਚਿਆਂ ਔਰ ਬੱਚੀਆਂ ਨੂੰ ਉਹਨਾਂ ਦੀ ਸ਼ਖਸੀਅਤ ਦੇ ਆਧਾਰ ਤੇ, ਉਹਨਾਂ ਦੇ ਜੋ ਗੁਰਮਤਿ ਦੇ ਬਾਰੇ ਨੌਲੇਜ ਦੇ ਆਧਾਰ ਤੇ ਔਰ ਉਹ ਜੋ ਟੈਲੈਂਟ ਰੱਖਦੇ ਨੇ ਉਹਦੇ ਆਧਾਰ ਤੇ ਅਸੀਂ ਹੀ ਖਾਲਸਾ ਸ਼ੀ ਖਾਲਸਾ ਦੀ ਚੋਣ ਕਰਦੇ ਹਾਂ।
ਅੱਜ 24ਵਾਂ ਪ੍ਰੋਗਰਾਮ ਜਿਹੜਾ 2024-25 ਵਾਸਤੇ ਕੰਪੀਟੀਸ਼ਨ ਹੀ ਸ਼ੀ ਖਾਲਸਾ ਕਰਾਇਆ ਗਿਆ, ਜਿਸ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਗੁਰਸਿੱਖ ਲੜਕੇ ਲੜਕੀਆਂ ਸ਼ਾਮਲ ਹੋਏ ਸੀ। ਉਹਨਾਂ ਦੇ ਵਿੱਚੋਂ ਹੀ ਤੇ ਸ਼ੀ ਖਾਲਸਾ ਚੁਣਿਆ ਗਿਆ।